ਦੂਜਾ ਬੈਠੇ ਹੋਏ ਸੀ, ਇੱਕਦਮ ਖੜਾ ਹੋ ਗਿਆ ਤੇ ਕਹਿੰਦਾ, ਨਹੀਂ, ਥੋੜਾ ਹੋਰ ਇੱਕ ਵਧੀਆ ਮਾਡਲ ਦਿਖਾਓ। ਜਿੱਦਾਂ ਮੈਂ ਥੋੜਾ ਜਿਹਾ ਮੂੰਹ ਉੱਧਰ ਨੂੰ ਘੁਮਾਇਆ ਪਿੱਛੇ ਅਲਮਾਰੀ ਚੋਂ ਫੋਨ ਕੱਢਣ ਨੂੰ, ਉਹ ਦੋਨੋਂ ਭੱਜ ਗਏ ਇੱਥੋਂ। ਸ਼ੱਕ ਇਸ ਕਰਕੇ ਨਹੀਂ ਹੋਇਆ ਨਾ, ਉਹ ਬੱਚੇ ਲੱਗ ਰਹੇ ਸੀ, ਉਹਨਾਂ ਨੂੰ ਲੱਗ ਰਿਹਾ ਵੀ ਸਕੂਲ ਗੋਇੰਗ ਹੈ, ਕਿ ਆਪਾਂ ਇੱਦਾਂ ਕਿਸੇ ਨੂੰ ਕਿਆ ਜੱਜ ਕਰ ਸਕਦੇ ਹਾਂ।
ਕੀ ਤੁਹਾਡੇ ਨਾਲ ਕੋਈ ਆਇਆ, ਕਿਸੇ ਨੂੰ ਪਤਾ ਲੱਗਿਆ ਵੀ ਤੁਹਾਡੇ ਨਾਲ ਲੁੱਟ ਖੋਹ ਹੋ ਗਈ, ਤੁਹਾਡੇ ਸਟੋਰ ਤੋਂ ਮੋਬਾਈਲ ਲੈ ਕੇ ਭੱਜੇ ਨੇ ਦੋ ਜਣੇ? ਪੁਲਿਸ ਤੱਕ ਕੰਟੈਕਟ ਕੀਤਾ ਤਾਂ ਕੀ ਹੋਇਆ?
ਨਾਲ ਨਾਲ ਮੈਂ 911 ਵੀ ਡਾਇਲ ਕੀਤੇ ਹੋਏ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰ ਰਿਹਾ ਕਿ ਉਹ ਮੇਰੇ ਸਾਹਮਣੇ ਜਾ ਰਹੇ, ਮੈਂ ਚੇਸ ਕਰ ਰਿਹਾ ਉਹਨਾਂ ਨੂੰ, ਮੇਰੀ ਹੈਲਪ ਲਈ ਭੇਜੋ ਤੁਸੀਂ ਕੋਈ ਪੁਲਿਸ ਅਫਸਰ, ਕੋਈ ਗੱਡੀ, ਬਟ ਕੋਈ ਨਹੀਂ। ਉਹਨਾਂ ਦਾ ਇੱਕੋ ਹੀ ਕੁਐਸਚਨ ਸੀ, ਤੁਹਾਡਾ ਨਾਂ ਕੀ ਹੈ, ਐਡਰੈਸ ਕੀ ਹੈ, ਤੁਹਾਡਾ ਫੋਨ ਨੰਬਰ ਕੀ ਹੈ। ਉਹ ਮੈਨੂੰ ਗੱਲਾਂ 'ਚ ਉਲਝਾ ਰਹੇ।
ਭਰਿਆ ਪਿਆ ਇੱਥੇ ਸਟੋਰਾਂ ਦੇ ਨਾਲ, ਤਾਂ ਕਿਤੇ ਨਾ ਕਿਤੇ ਸਾਰਿਆਂ ਦੀ ਹੀ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੋ ਸਕਦੇ ਨੇ, ਕਿਉਂਕਿ ਦਿਨ ਦਿਹਾੜੇ ਚੋਰੀ ਹੋਣਾ ਚੋਰਾਂ ਦੇ ਹੌਸਲੇ ਬੁਲੰਦ ਕਰ ਸਕਦਾ। ਦਿਨ ਦਿਹਾੜੇ Surrey ਦੇ ਵਿੱਚ ਚੋਰੀ, ਲੁੱਟ ਖੋਹਾਂ ਹੋ ਰਹੀਆਂ ਨੇ, ਪਰ ਪੁਲਿਸ ਕੀ ਕਰ ਰਹੀ ਹੈ, ਇਹ ਵੱਡਾ ਸਵਾਲ ਖੜਾ ਹੋਇਆ ਹੈ। ਕੁਝ ਦਿਨ ਪਹਿਲਾਂ ਹੀ ਕੁਝ ਵਾਰਦਾਤਾਂ ਵਾਪਰੀਆਂ ਜਿਹਦੇ ਵਿੱਚ ਚੈਨ ਸਨੈਚਿੰਗ ਜਾਂ ਹੋਰ ਲੁੱਟ ਖੋਹਾਂ ਦੇ ਮਾਮਲੇ ਵੀ ਆਏ, ਤੇ ਹੁਣ ਤਾਂ ਦਿਨ ਦਿਹਾੜੇ ਲਿਟਲ ਇੰਡੀਆ ਪਲਾਜ਼ਾ ਤੇ ਪਾਇਲ ਬਿਜ਼ਨਸ ਸੈਂਟਰ ਦੇ ਵਿੱਚ ਦੁਕਾਨਦਾਰ, ਯਾਨੀ ਕਿ ਜਿਹੜੇ ਕਾਰੋਬਾਰੀ ਨੇ, ਉਹ ਡਰਨ ਲੱਗ ਗਏ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਦੀ ਵੀ ਉਹਨਾਂ ਦੀ ਦੁਕਾਨ ਦੇ ਵਿੱਚ ਕੋਈ ਵੀ ਅਜਿਹਾ ਵਿਅਕਤੀ ਆ ਸਕਦਾ ਹੈ ਜਿਹੜਾ ਲੁੱਟ ਖੋਹ ਕਰਕੇ ਚਲਾ ਜਾਏਗਾ ਤੇ ਪੁਲਿਸ ਦੀ ਕਾਰਵਾਈ ਢਿੱਲੀ ਹੀ ਰਹੇਗੀ। ਕੱਲ 2:30 ਵਜੇ ਦੇ ਕਰੀਬ ਮੋਬਾਈਲ ਸਟੋਰ ਦੇ ਉੱਤੇ ਵੀ ਦੋ ਅਜਿਹੇ ਵਿਅਕਤੀ ਦਾਖਲ ਹੋਏ। ਵੀਡੀਓ ਤੁਸੀਂ ਸਾਫ਼ ਤੌਰ ਦੇ ਉੱਤੇ ਉਹਨਾਂ ਦੀ ਦੇਖ ਸਕਦੇ ਹੋ। ਦੋ ਬਲੈਕ ਵਿਅਕਤੀ ਐਂਟਰ ਹੁੰਦੇ ਨੇ, ਫੋਨ ਦੇਖਦੇ ਨੇ ਤੇ ਉਸ ਤੋਂ ਬਾਅਦ ਉਹ ਫੋਨ ਲੈ ਕੇ ਭੱਜ ਨਿਕਲਦੇ ਨੇ, ਜਿਸ ਕਰਕੇ ਜਿਹੜਾ ਦੁਕਾਨ ਦਾ ਮਾਲਕ ਸੀ ਉਹਨਾਂ ਨੂੰ ਕਾਫੀ ਪਰੇਸ਼ਾਨੀ ਆਈ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਉਹਨਾਂ ਨੇ ਇਤਲਾਹ ਦਿੱਤੀ, ਸਾਰੀ ਜਾਣਕਾਰੀ ਦਿੱਤੀ, ਪਰ ਪੁਲਿਸ ਦੀ ਕਾਰਵਾਈ ਢਿੱਲੀ ਹੀ ਸੀ। Surrey ਦੇ ਵਿੱਚ ਦਿਨ ਦਿਹਾੜੇ ਹੋ ਰਹੀਆਂ ਨੇ ਲੁੱਟਾਂ ਖੋਹਾਂ। ਕੁਝ ਦਿਨ ਪਹਿਲਾਂ ਹੀ ਚੇਨ ਸਨੈਚਿੰਗ ਦਾ ਮਾਮਲਾ ਸਾਹਮਣੇ ਆਇਆ ਤੇ ਹੁਣ ਦਿਨ ਦਿਹਾੜੇ ਇੱਕ ਮੋਬਾਈਲ ਸਟੋਰ ਤੇ ਦੋ ਜਣੇ ਆਉਂਦੇ ਨੇ ਤੇ ਦੋ ਮੋਬਾਈਲ ਫੋਨ ਲੈ ਕੇ ਭੱਜ ਜਾਂਦੇ ਨੇ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਇਸ ਵੇਲੇ ਅਸੀਂ New Tech Computers and Mobile Store ਦੇ ਉੱਤੇ ਪਹੁੰਚੇ ਹੋਏ ਹਾਂ, ਜਿਹੜਾ ਕਿ ਲਿਟਲ ਇੰਡੀਆ ਪਲਾਜ਼ਾ ਦੇ ਵਿੱਚ ਹੈ। ਸੰਜੇ ਸ਼ਰਮਾ ਜੀ ਚਲਾਉਂਦੇ ਨੇ। ਸੰਜੇ ਸ਼ਰਮਾ ਜੀ, ਕੱਲ ਦੀ ਤੁਹਾਡੇ ਸਟੋਰ ਦੇ ਵਿੱਚ ਇੱਥੇ ਕੀ ਘਟਨਾ ਵਾਪਰੀ?
ਕੱਲ੍ਹ ਜੀ ਦੁਪਹਿਰੇ 2 ਵਜੇ ਦਾ ਟਾਈਮ ਸੀ, ਮੈਂ ਇੱਥੇ ਆਪਣੇ ਕੰਮ 'ਚ ਲੱਗਿਆ ਸੀ। ਦੋ ਬਲੈਕ ਕਮਿਊਨਿਟੀ ਦੇ ਯੰਗ ਮੁੰਡੇ, ਕਰੀਬ ਮੇਰੇ ਹਿਸਾਬ ਨਾਲ 19-20 ਸਾਲ ਦੀ ਏਜ ਹੋਣੀ ਉਹਨਾਂ ਦੀ, ਉਹ ਐਂਟਰ ਕਰਦੇ ਆ ਤੇ ਮੈਨੂੰ ਕਹਿੰਦੇ ਜੀ ਅਸੀਂ ਫੋਨ ਖਰੀਦਣੇ, ਸਾਨੂੰ ਫੋਨ ਦਿਖਾਓ। ਮੈਂ ਉਹਨਾਂ ਨੂੰ ਦੋ ਫੋਨ ਦਿਖਾਏ। ਥੋੜ੍ਹਾ ਜਿਹਾ ਮੈਨੂੰ ਇੰਟਿਊਸ਼ਨ ਹੋਈ ਉਹਨਾਂ ਦੀ ਐਕਟੀਵਿਟੀ ਜਿਹੜੇ ਹਿਸਾਬ ਨਾਲ ਉਹ ਵਾਰ-ਵਾਰ ਮੇਰੇ ਕੈਸ਼ ਕਾਊਂਟਰ ਦੀ ਤਰਫ ਹੱਥ ਜਿਹਾ ਮਾਰਦੇ ਸੀ। ਸੋ ਮੈਂ ਉਹਨੂੰ ਕਿਹਾ, ਜਾ ਕੇ ਉੱਥੇ ਬੈਠ, ਮੈਂ ਤੈਨੂੰ ਉੱਥੇ ਫੋਨ ਦਿਖਾਉਂਦਾ। ਮੈਂ ਇੱਧਰ ਆਇਆ, ਦੋ ਫੋਨ ਉਹਨਾਂ ਨੂੰ ਦਿੱਤੇ ਹੋਏ ਸੀ, ਉਹ ਉਹਨਾਂ ਨੇ ਵਾਪਸ ਕਰਤੇ। ਮੈਨੂੰ ਕਹਿੰਦੇ ਠੀਕ ਨਹੀਂ ਹੈ, ਕੋਈ ਹੋਰ ਵਧੀਆ ਮਾਡਲ ਦਿਖਾਓ। ਉਹਨਾਂ ਦਾ ਕਹਿਣਾ ਮਤਲਬ ਮਹਿੰਗੇ ਵਾਲੇ। ਸੋ ਮੈਂ ਫਿਰ ਦੋ ਫੋਨ ਉਹਨਾਂ ਨੂੰ, ਉਹਨਾਂ ਦੇ ਰੈਪ ਵੀ ਇੱਥੇ ਪਏ ਕਾਊਂਟਰ 'ਤੇ, ਉਹ ਦਿਖਾਏ ਉਹਨਾਂ ਨੂੰ। ਤੇ ਇੱਕ ਕਹਿੰਦਾ ਬੈਟਰੀ ਇਹਦੀ ਇੰਨੀ ਹੈ, ਇੰਨੀ ਹੈ। ਉਹ ਗੱਲਾਂ ਬਾਤਾਂ 'ਚ ਮੈਨੂੰ ਉਲਝਾਉਣ ਲੱਗੇ। ਤੇ ਦੂਜਾ ਬੈਠੇ ਹੋਏ ਸੀ, ਇੱਕਦਮ ਖੜਾ ਹੋ ਗਿਆ ਤੇ ਕਹਿੰਦਾ, ਨਹੀਂ, ਥੋੜਾ ਹੋਰ ਇੱਕ ਵਧੀਆ ਮਾਡਲ ਦਿਖਾਓ। ਜਿੱਦਾਂ ਮੈਂ ਥੋੜਾ ਜਿਹਾ ਮੂੰਹ ਉੱਧਰ ਨੂੰ ਘੁਮਾਇਆ ਪਿੱਛੇ ਅਲਮਾਰੀ 'ਚੋਂ ਫੋਨ ਕੱਢਣ ਨੂੰ, ਉਹ ਦੋਨੋਂ ਭੱਜ ਗਏ ਇੱਥੋਂ।
ਮੈਂ ਉਹਨਾਂ ਦੇ ਪਿੱਛੇ ਪਿੱਛੇ ਭੱਜਿਆ, ਆਹ ਲਗਾ ਲਓ ਤੁਸੀਂ 128 ਸਟਰੀਟ ਤੋਂ ਲੈ ਕੇ 132 ਤੱਕ ਉਹਨਾਂ ਦੇ ਪਿੱਛੇ ਦੌੜਦਾ ਗਿਆ ਔਰ ਮੈਂ ਨਾਲ ਨਾਲ 911 ਕਾਲ ਕੀਤੀ ਹੋਈ ਸੀ। ਸੋ ਬਜਾਏ ਕੋਈ ਪੁਲਿਸ ਦੀ ਤਰਫੋਂ ਕੋਈ ਐਕਸ਼ਨ ਹੋਏ, ਕੁਛ ਹੋਏ, ਉਹ ਮੇਰੀ ID, ਤੁਸੀਂ ਕਿੱਥੋਂ ਹੋ, ਸਟੋਰ ਕਿੱਥੇ ਹੈ। ਉਹ ਮੈਂ ਕਿਹਾ ਜੀ ਇਹ ਸਭ ਬਾਅਦ 'ਚ ਗੱਲ ਕਰ ਲਿਓ, ਤੁਸੀਂ ਫਿਲਹਾਲ ਕੋਈ ਮੇਰੀ ਹੈਲਪ ਲਈ ਕੋਈ ਭੇਜੋ। ਮੈਂ ਉਹਨਾਂ ਦੇ ਬਿਲਕੁਲ ਪਿੱਛੇ ਹਾਂ, ਉਹਨਾਂ ਨੂੰ ਚੇਜ਼ ਕਰ ਰਿਹਾ, ਮੈਂ ਦੌੜਦਾ ਉੱਥੋਂ ਆਇਆ ਤੇ ਬਟ ਕੋਈ ਮੈਂ ਫੋਨ ਕੱਟ ਤਿਆ, ਇੰਨੀ ਦੇਰ 'ਚੋਂ ਗਾਇਬ, ਪਤਾ ਨਹੀਂ ਲੱਗਿਆ ਕਿੱਧਰ ਗਏ।
ਜਦੋਂ ਉਹ ਸਟੋਰ ਦੇ ਅੰਦਰ ਐਂਟਰ ਹੋਏ ਸੀਗੇ ਤਾਂ ਉਹਨਾਂ ਦੀ ਹਰਕਤ ਤੋਂ ਤੁਹਾਨੂੰ ਥੋੜਾ ਬਹੁਤ ਸ਼ੱਕ ਹੋਇਆ?
ਸ਼ੱਕ ਇਸ ਕਰਕੇ ਨਹੀਂ ਹੋਇਆ ਨਾ, ਉਹ ਬੱਚੇ ਲੱਗ ਰਹੇ ਸੀ। ਮੈਨੂੰ ਲੱਗ ਰਿਹਾ ਵੀ ਸਕੂਲ ਗੋਇੰਗ ਹੈ, ਕਿ ਆਪਾਂ ਇੱਦਾਂ ਕਿਸੇ ਨੂੰ ਕਿਆ ਜੱਜ ਕਰ ਸਕਦੇ ਹਾਂ। ਬਸ ਉਹੀ ਉਸ 'ਚ ਰਹਿ ਗਿਆ ਮੈਂ ਕਿ ਬੱਚੇ ਆ, ਕੋਈ ਇੱਦਾਂ ਦੀ ਗੱਲ ਹੋ ਨਹੀਂ ਸਕਦੀ, ਬਟ ਸਰਪ੍ਰਾਈਜ਼। ਔਰ ਇਹਨੂੰ ਚੋਰੀ ਨਹੀਂ ਕਹਿ ਸਕਦੇ ਤੁਸੀਂ, ਇਹਨੂੰ ਕਿਆ ਕਿਆ ਬੋਲੋਗੇ। ਦੁਪਹਿਰੇ 2 ਵਜੇ ਇੰਨੀ ਵੱਡੀ ਮਾਰਕੀਟ, ਹਰ ਬੰਦਾ ਬੰਦਾ ਬਾਹਰ ਇੱਥੇ ਘੁੰਮ ਰਿਹਾ, ਰੋਡ 'ਤੇ ਪਬਲਿਕ ਜਾ ਰਹੀ ਹੈ, ਕੋਈ ਕੁਛ ਨਹੀਂ, ਕੋਈ ਡਰ ਹੀ ਨਹੀਂ ਉਹਨਾਂ ਨੂੰ। ਸੋ ਸਾਡੇ ਲਈ ਤਾਂ ਬਹੁਤ ਮੁਸ਼ਕਿਲ ਹੈ, ਇੱਦਾਂ ਦਾ ਸਭ ਬੰਦ ਹੀ ਕਰਨਾ ਪੈਣਾ।
ਜਦੋਂ ਚੋਰੀ ਕਰਕੇ ਭੱਜੇ, ਤੁਸੀਂ ਪਿੱਛਾ ਕੀਤਾ ਉਹਨਾਂ ਦਾ? ਕਿੱਥੋਂ ਤੱਕ ਪਿੱਛਾ ਕੀਤਾ? ਕੀ ਤੁਹਾਡੇ ਨਾਲ ਕੋਈ ਆਇਆ? ਕਿਸੇ ਨੂੰ ਪਤਾ ਲੱਗਿਆ ਵੀ ਤੁਹਾਡੇ ਨਾਲ ਲੁੱਟ ਖੋਹ ਹੋ ਗਈ, ਤੁਹਾਡੇ ਸਟੋਰ ਤੋਂ ਮੋਬਾਈਲ ਲੈ ਕੇ ਭੱਜੇ ਨੇ ਦੋ ਜਣੇ? ਪੁਲਿਸ ਤੱਕ ਕੰਟੈਕਟ ਕੀਤਾ ਤਾਂ ਕੀ ਹੋਇਆ?
ਮੈਂ ਇੱਥੋਂ ਉਹਨਾਂ ਦੇ ਪਿੱਛੇ ਜਦ ਦੌੜਿਆ ਤੇ ਕਈ ਲੋਕਾਂ ਮੈਨੂੰ ਦੇਖਿਆ, ਹਾਲੇ ਮੈਂ ਕਈਆਂ ਨੂੰ ਆਵਾਜ਼ ਵੀ ਮਾਰੀ, ਮੈਂ ਕਿਹਾ ਫੜੋ ਫੜੋ, ਮੈਂ ਕਿਹਾ ਇੱਦਾਂ ਇੱਦਾਂ ਫੋਨ ਚੱਕ ਕੇ ਭੱਜ ਰਿਹਾ, ਬਟ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ। ਮੈਂ ਰਨਿੰਗ ਕਰਦਾ ਕਰਦਾ ਨਾਲ ਨਾਲ ਮੈਂ 911 ਵੀ ਡਾਇਲ ਕੀਤੇ ਹੋਏ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰ ਰਿਹਾ ਕਿ ਉਹ ਮੇਰੇ ਸਾਹਮਣੇ ਜਾ ਰਹੇ, ਮੈਂ ਚੇਜ਼ ਕਰ ਰਿਹਾ ਉਹਨਾਂ ਨੂੰ, ਮੇਰੀ ਹੈਲਪ ਲਈ ਭੇਜੋ ਤੁਸੀਂ ਕੋਈ ਪੁਲਿਸ ਅਫਸਰ, ਕੋਈ ਗੱਡੀ, ਬਟ ਕੋਈ ਨਹੀਂ। ਉਹਨਾਂ ਦਾ ਇੱਕੋ ਹੀ ਕੁਐਸਚਨ ਸੀ, ਤੁਹਾਡਾ ਨਾਂ ਕੀ ਹੈ, ਐਡਰੈਸ ਕੀ ਹੈ, ਤੁਹਾਡਾ ਫੋਨ ਨੰਬਰ ਕੀ ਹੈ। ਉਹ ਮੈਨੂੰ ਗੱਲਾਂ 'ਚ ਉਲਝਾ ਰਹੇ ਸੀ। ਥੋੜ੍ਹਾ ਜਿਹਾ ਵੀ ਥੋੜ੍ਹੀ ਬਹੁਤ ਹੈਲਪ ਕਰਦਾ ਕੋਈ ਤਾਂ ਈਜ਼ੀਲੀ ਉਹਨਾਂ ਨੂੰ ਕੈਚ ਕੀਤਾ ਜਾ ਸਕਦਾ ਸੀ। ਸੋ ਉਸ ਤੋਂ ਬਾਅਦ ਮੈਂ ਸਟੋਰ 'ਚ ਵਾਪਸ ਆਇਆ, ਮੈਂ ਦੋਨੋਂ IMEI number, ਸਾਡਾ ਗਰੁੱਪ ਬਣਿਆ ਜਿੰਨੇ ਮੋਬਾਇਲ ਸਟੋਰ ਹੈ ਛੋਟੇ ਛੋਟੇ ਇੱਥੇ। ਇੱਥੇ ਪੁਲਿਸ ਆਉਂਦੀ ਹੈ ਬਾਹਰ ਤੇ ਮੈਂ ਉਹਨਾਂ ਕੋਲ ਦੌੜਦਾ ਹੈਗਾ। ਮੈਂ ਕਿਹਾ ਜੀ ਆਹ ਬੰਦੇ ਆਹ ਫੋਨ ਦੋਨੋਂ Surrey ਸੈਂਟਰ ਮਾਲ 'ਚ ਵੇਚ ਰਹੇ ਆ, ਉੱਥੇ ਇੱਕ ਸ਼ੋਪ ਹੈ ਕਿਊ ਫੋਨ ਕਰਕੇ, ਤੇ ਮੈਂ ਉਹਨਾਂ ਨੂੰ ਉਹਨਾਂ ਦੀ ਲੋਕੇਸ਼ਨ ਵੀ ਦਿੱਤੀ, ਬਟ ਕੋਈ ਐਕਸ਼ਨ ਨਹੀਂ, ਕੁਛ ਨਹੀਂ। ਉਹ ਫਿਰ ਮੇਰੀਆਂ ਆਈਡੀਆਂ ਮੰਗ ਰਹੇ ਅੰਦਰ ਆ ਕੇ। ਇਹ ਨਹੀਂ ਵੀ ਉੱਥੇ ਜਾ ਕੇ ਵਾਇਰਲੈਸ 'ਤੇ ਉਹਨਾਂ ਨੂੰ, ਕਿਉਂਕਿ Surrey ਸੈਂਟਰ ਤੁਹਾਨੂੰ ਪਤਾ ਹਮੇਸ਼ਾ ਪੁਲਿਸ ਹੁੰਦੀ ਹੈ, 5 ਮਿੰਟ ਦਾ ਕੰਮ ਸੀ ਹਾਰਡਲੀ, ਕੋਈ ਐਕਸ਼ਨ।
ਯਾਨੀ ਕਿ ਫੜਿਆ ਜਾ ਸਕਦਾ ਸੀ ਪਰ ਪੁਲਿਸ ਨੇ ਕੋਈ ਗੱਲ ਨਹੀਂ ਗੌਲੀ ਔਰ ਨਹੀਂ ਹੁਣ ਤੱਕ ਕੋਈ ਕਾਰਵਾਈ ਹੋਈ।
ਇਗਨੋਰ ਕਹਿ ਸਕਦੇ ਆਪਾਂ ਨੂੰ, ਜਾਂ ਜਦ ਆਪਾਂ ਉਹਨਾਂ ਨੂੰ ਲੋਕੇਸ਼ਨ ਹੀ ਦੇ ਦਿੱਤੀ ਵੀ ਆਹ ਸਟੋਰ ਹੈ, ਆਹ ਦੇਖੋ, ਤੇ ਬੰਦੇ ਦਾ ਮੈਸੇਜ ਆ ਰਿਹਾ ਵੀ they are in my store, they are try to selling these phones to me.
ਇਗਨੋਰ।
ਮੈਂ ਪੁਲਿਸ ਨੂੰ ਦੱਸਣ ਦੇ ਬਾਵਜੂਦ ਵੀ ਉਹ ਕੁਛ ਨਹੀਂ, ਉਹ ਅੰਦਰ ਆ ਕੇ ਮੈਨੂੰ ਇੱਥੇ ਆਈਡੀਆਂ ਮੰਗ ਰਹੇ ਆ, ਇਹਨਾਂ ਦਾ ਸੀਰੀਅਲ ਨੰਬਰ ਵਗੈਰਾ ਨੋਟ ਕਰ ਰਹੇ ਆ, that's it, file number ਦੇ ਕੇ ਚਲੇ ਗਏ।
ਹੁਣ ਤੱਕ ਪੁਲਿਸ ਨੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ? ਕੋਈ ਉਹਨਾਂ ਜਿਹੜੇ ਚੋਰ ਨੇ ਉਹਨਾਂ ਬਾਰੇ ਕੋਈ ਜਾਣਕਾਰੀ ਮਿਲੀ?
ਨਹੀਂ, ਕੋਈ ਜਾਣਕਾਰੀ ਨਹੀਂ ਸੀ। ਉਹਨਾਂ ਨੇ ਲਾਸਟ ਵੀਕ ਮੈਟਰੋ ਟਾਊਨ ਵੀ ਕੀਤਾ, ਮੈਂ ਉਹਨਾਂ ਦੀਆਂ ਫੋਟੋਜ਼ ਵਗੈਰਾ ਪੁਲਿਸ ਨਾਲ ਸ਼ੇਅਰ ਕੀਤੀਆਂ, ਬਟ ਕੋਈ ਫੀਡਬੈਕ, ਕੋਈ ਰਿਸਪੌਂਸ ਨਹੀਂ ਹੈ ਜੀ।
ਜੀ, ਤੇ ਕੋਈ ਉਹਨਾਂ ਕੋਲ ਹਥਿਆਰ ਵਗੈਰਾ ਕੁਛ ਇੱਦਾਂ ਦੀ ਚੀਜ਼ ਤਾਂ ਨਹੀਂ ਸੀ?
ਕੋਈ ਪ੍ਰੋਬਲਮ ਹੈ ਨਾ ਕਿ ਅਸੀਂ ਉਹਨੂੰ ਬੱਚਾ ਸਮਝ ਕੇ ਜ਼ਿਆਦਾ ਉਹ ਨਹੀਂ ਕੀਤਾ, ਬਟ ਜੋ ਬਾਅਦ 'ਚ ਐਕਟੀਵਿਟੀ ਨੂੰ ਦੇਖੋ ਪ੍ਰੋਫੈਸ਼ਨਲ ਹੀ ਲੱਗ ਰਹੇ ਸੀ।
ਤੁਸੀਂ ਮੰਨਦੇ ਹੋ ਵੀ ਪੁਲਿਸ ਦੀ ਇੰਨੀ ਢਿੱਲੀ ਕਾਰਵਾਈ ਹੈ, ਪੁਲਿਸ ਨੇ ਹੁਣ ਤੱਕ ਕੁਛ ਨਹੀਂ ਕੀਤਾ, ਤੁਸੀਂ ਸਾਰਾ ਕੁਝ ਦੱਸਤਾ ਤਾਂ ਵੀ ਕਾਰਵਾਈ ਨਹੀਂ ਹੋਈ, ਤੇ ਇਹ ਆਮ ਜਿਹੜੇ ਇੱਥੇ, ਕਿਉਂਕਿ ਲਿਟਲ ਇੰਡੀਆ ਪਲਾਜ਼ਾ ਹੈ, ਪਾਇਲ ਬਿਜ਼ਨਸ ਸੈਂਟਰ ਹੈਗਾ, ਭਰਿਆ ਪਿਆ ਇੱਥੇ ਸਟੋਰਾਂ ਦੇ ਨਾਲ, ਤਾਂ ਕਿਤੇ ਨਾ ਕਿਤੇ ਸਾਰਿਆਂ ਦੀ ਹੀ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੋ ਸਕਦੇ ਨੇ, ਕਿਉਂਕਿ ਦਿਨ ਦਿਹਾੜੇ ਚੋਰੀ ਹੋਣਾ ਚੋਰਾਂ ਦੇ ਹੌਸਲੇ ਬੁਲੰਦ ਕਰ ਸਕਦਾ।
ਬਿਲਕੁਲ ਜੀ, ਮੈਂ ਤਾਂ ਸਾਰੀ ਪਬਲਿਕ ਨੂੰ, ਸਾਰੇ ਜਿੰਨੇ ਵੀ ਸ਼ਾਪ ਵਾਲੇ, ਉਹਨਾਂ ਨੂੰ ਇਹ ਰਿਕੁਐਸਟ ਕਰੂੰਗਾ ਵੀ ਆਪਸ 'ਚ ਯੂਨਿਟੀ ਬਣਾ ਕੇ ਰਹੋ ਔਰ ਇਹ ਤਾਂ ਕਿਸੇ ਨਾਲ ਵੀ ਹੋ ਸਕਦਾ ਕਿ ਮੇਰੇ ਕੋਲ ਤਾਂ ਚਲੋ ਦੋ ਫੋਨ ਹੀ ਹੈ ਤੇ ਜੁਐਲਰੀ ਦੀਆਂ ਇੰਨੀਆਂ ਸ਼ਾਪਸ ਹੈ ਔਰ ਮੈਂ ਦੇਖਿਆ ਜਿੰਨੇ ਵੀ ਇੱਥੇ ਸਟੋਰ ਹੈ, ਮੈਕਸਿਮਮ ਲੇਡੀਜ਼ ਆਪਰੇਟ ਕਰਦੀਆਂ, ਕੱਪੜੇ ਦੀਆਂ ਦੁਕਾਨਾਂ ਜ਼ਿਆਦਾ ਹੈ। ਸੋ ਅਗਰ ਇੱਦਾਂ ਰਹੇਗਾ ਤਾਂ ਬਹੁਤ ਮੁਸ਼ਕਿਲ ਹੈ, ਬਹੁਤ ਡੇਂਜਰਸ ਹੈ।
ਜੀ, ਕੁਝ ਕਹਿਣਾ ਚਾਹੁੰਦੇ ਹੋ ਸਾਰੇ?
ਬਸ ਯਹੀ ਰਿਕੁਐਸਟ ਹੈ ਕਿ ਸਾਰੇ ਕੇਅਰਫੁਲ ਹੋ ਕੇ ਰਹੋ ਔਰ ਇੱਦਾਂ ਦਾ ਕੋਈ ਸੀਨ ਹੋ ਤਾਂ ਇੱਕ ਦੂਜੇ ਦਾ ਥੋੜ੍ਹਾ ਖਿਆਲ ਰੱਖੋ, ਸਾਥ ਦਿਓ, ਅਦਰਵਾਈਜ਼ ਤਾਂ ਬੜਾ ਮੁਸ਼ਕਿਲ ਹੈ ਇੱਥੇ ਰਹਿਣਾ।
ਜੀ, thank you.
Thank you.
ਸੋ ਸਾਰੀ ਖਬਰ ਤੁਸੀਂ ਸੁਣ ਲਈ ਹੈ ਕਿ ਕਿਵੇਂ ਦਿਨ ਦਿਹਾੜੇ ਇਹਨਾਂ ਦੀ ਦੁਕਾਨ ਦੇ ਉੱਤੇ ਦੋ ਚੋਰ ਆਏ, ਕਿਵੇਂ ਲੁੱਟ ਖੋਹ ਕਰਕੇ ਚਲੇ ਗਏ, ਦੋ ਫੋਨ ਲੈ ਕੇ ਚਲੇ ਗਏ ਔਰ ਖਾਸ ਤੌਰ ਦੇ ਉੱਤੇ ਇਹਨਾਂ ਨੇ ਸਾਰੀ ਜਾਣਕਾਰੀ ਇਹ ਕਹਿੰਦੇ ਨੇ ਅਸੀਂ ਦਿੱਤੀ ਹੈ ਪੁਲਿਸ ਨੂੰ ਵੀ ਤੇ ਆਮ ਲੋਕਾਂ ਨੂੰ ਵੀ, ਕਿਸੇ ਨੇ ਕੋਈ ਸਾਥ ਨਹੀਂ ਦਿੱਤਾ। ਪੁਲਿਸ ਨੂੰ ਪਤਾ ਵੀ ਸੀ ਕਿ ਕਿਹੜੇ ਸਟੋਰ ਤੇ ਜਾ ਕੇ ਉਹ ਮੋਬਾਈਲ ਫੋਨ ਵੇਚ ਰਿਹਾ, ਤਾਂ ਵੀ ਪੁਲਿਸ ਨੇ ਇਸ ਚੀਜ਼ ਨੂੰ ਸੀਰੀਅਸ ਨਹੀਂ ਲਿਆ। ਸੋ ਸਾਫ਼ ਤੌਰ ਦੇ ਉੱਤੇ ਇੱਥੇ ਇਹ ਦੇਖਿਆ ਜਾ ਰਿਹਾ ਵੀ Surrey ਜਿਹੜੀ ਹੈ, Surrey ਦੇ ਵਿੱਚ ਆਮ ਲੋਕਾਂ ਦਾ ਰਹਿਣਾ, ਇੱਥੇ ਕਾਰੋਬਾਰ ਕਰਨਾ ਔਖਾ ਹੁੰਦਾ ਜਾ ਰਿਹਾ। ਚੇਨ ਸਨੈਚਿੰਗ ਹੋ ਰਹੀ ਹੈ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋ ਰਹੀਆਂ ਨੇ, ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਪਰ ਸਵਾਲ ਸਿਰਫ ਇੱਕ ਹੀ ਹੈ, ਪੁਲਿਸ ਦੀ ਕਾਰਵਾਈ ਜਿਹੜੀ ਹੈ ਉਹ ਇੰਨੀ ਢਿੱਲੀ ਕਿਉਂ ਹੈ? ਤੇ ਦੂਜਾ ਸਵਾਲ ਇਹ ਹੈ ਕਿ Surrey ਦਾ ਹੁਣ ਵਾਲੀ ਵਾਰਸ ਕੌਣ ਹੈ ਜਿਹੜਾ Surrey ਨੂੰ ਸੁਰੱਖਿਆ ਮੁਹੱਈਆ ਕਰਾਏਗਾ? ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ਰੀ ਗੌਰਵਾ, Surrey.